ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਹਾਂ। ਇਹ ਦਿਨ ਹੈਗਾ ਜੀ ਸੰਡੇ ਦਾ ਤੇ ਸਵੇਰ ਸਵੇਰ ਦਾ ਟਾਈਮ ਸੀ ਸਾਢੇ ਕੁ ਛੇ ਵਜੇ ਦਾ। ਤੇ ਕੱਲ੍ਹ ਆਪਾਂ ਇਹ ਕੰਧ ਪਲਸਤਰ ਕਰਵਾਈ ਸੀ। ਕੱਲ੍ਹ ਦੀ ਵੀਡੀਓ 'ਚ ਵੀ ਮੈਂ ਸ਼ਾਇਦ ਤੁਹਾਨੂੰ ਦਿਖਾਇਆ ਸੀ ਰਾਜ ਜੀ ਨੂੰ। ਤੇ ਇੱਥੇ ਖਲਾਰਾ ਬਹੁਤ ਜ਼ਿਆਦਾ ਪਿਆ ਹੋਇਆ ਸੀ, ਜਿੱਥੇ ਆਪਾਂ ਵਾਸ਼ਿੰਗ ਮਸ਼ੀਨ ਰੱਖੀ ਸੀ, ਪਾਣੀ ਦਾ ਸਿਸਟਮ ਵੀ ਇੱਥੇ, ਗੀਜ਼ਰ ਵਗੈਰਾ ਸਾਰਾ ਕੁਝ ਟੰਗਿਆ ਹੋਇਆ ਸੀ। ਪਿਛਲੀਆਂ ਵੀਡੀਓ ਦੇ ਵਿੱਚ ਤੁਸੀਂ ਦੇਖਦੇ ਰਹੇ ਜੋ। ਆਪਾਂ ਕੰਧ ਸਾਰੀ ਪਲਸਤਰ ਕਰਵਾ ਦਿੱਤੀ ਆ, ਮਤਲਬ ਸਾਰਾ ਕੁਝ ਲਵਾ ਕੇ। ਉਹ ਮੋਟਰ ਦਾ ਬੋਰਡ ਵੀ ਆਪਾਂ ਪਰਲੀ ਕੰਧ ਨਾਲ ਲਾ ਦਿੱਤਾ ਤੇ ਗੀਜ਼ਰ ਵੀ ਆਪਾਂ ਲਾ ਕੇ ਰੱਖ ਦਿੱਤਾ ਤੇ ਟੂਟੀਆਂ ਵੀ ਆਪਾਂ ਲਾ ਲਈਆਂ ਇੱਧਰੋਂ। ਇੱਧਰ ਆਪਾਂ ਸਾਰਾ ਪਾਣੀ ਦਾ ਸਿਸਟਮ ਹੈ ਜਿਹੜਾ ਉਹ ਬੰਦ ਕਰ ਦੇਣਾ ਵਾ। ਤੇ ਸੀਮੈਂਟ ਸਾਰਾ ਮਤਲਬ ਇੱਥੇ ਖਿਲਰਿਆ ਹੋਇਆ ਸੀ ਤੇ ਉਹ ਬਸ ਮੈਂ ਸਾਫ਼ ਕਰਨ ਦੀ, ਕਿਉਂਕਿ ਹਲੇ ਬਾਥਰੂਮ ਵਗੈਰਾ ਚਾਲੂ ਨਹੀਂ ਸੀ ਹੋਏ ਤੇ ਭਾਂਡੇ ਆਪਾਂ ਇੱਥੇ ਹੀ ਮਾਂਜਿਆ ਕਰਨੇ। ਹਲੇ ਪਾਣੀ ਦਾ ਸਿਸਟਮ ਹਲੇ ਇੱਥੇ ਹੀ ਰੱਖਣਾ, ਉੱਧਰੋਂ ਪੈਪ ਲਗਾ ਕੇ ਇੱਧਰ ਲਿਆਇਆ ਕਰਨਾ ਵਾ। ਹਲੇ ਮਤਲਬ ਹਫ਼ਤਾ ਕੁ ਇੱਥੇ ਰਹੂਗਾ ਪਾਣੀ ਦਾ ਸਿਸਟਮ, ਜਿੰਨਾ ਚਿਰ ਆਪਣੇ ਬਾਥਰੂਮ ਪੂਰੇ ਰੈਡੀ ਨਹੀਂ ਹੁੰਦੇ। ਉਹਨਾਂ 'ਤੇ ਬਸ ਫਰਸ਼ਾਂ ਪੈ ਜਾਣੀਆਂ ਅੱਜ, ਮਤਲਬ ਕੱਚੀ ਫਰਸ਼ ਪਊਗੀ, ਪੱਕੀ ਮਤਲਬ ਭਲਕੇ ਪਊਗੀ। ਤੇ ਮੈਂ ਧੋਤੇ ਹੋਏ ਸੀ ਬੁੱਧਵਾਰ ਦੇ ਕੱਪੜੇ ਤੇ ਅੱਜ ਮੈਂ ਕੱਪੜੇ ਵੀ ਵਾਸ਼ਿੰਗ ਮਸ਼ੀਨ 'ਚ ਪਾਉਣੇ ਆ ਤੇ ਭਾਂਡਾ ਛੰਨਾ ਹਲੇ ਮਾਂਜਣ ਵਾਲਾ ਪਿਆ ਵਾ ਤੇ ਕੰਮ ਤਾਂ ਹਲੇ ਕਾਫੀ ਜ਼ਿਆਦਾ ਪਿਆ। ਪਰ ਜਿਹੜਾ ਸੀਮੈਂਟ ਖਿਲਰਿਆ ਵਗੈਰਾ ਸੀ ਨਾ ਇੱਥੇ, ਉਹ ਮੈਨੂੰ ਇਹ ਸੀ ਕਿ ਚੱਲ ਪਹਿਲਾਂ ਇਕੱਠਾ ਕਰਕੇ ਰੱਖ ਲਈਏ, ਫਿਰ ਆਪਾਂ ਕੱਪੜਿਆਂ ਲਈ ਮਸ਼ੀਨ ਲਾ ਲਾਂਗੇ। ਤੇ ਇਹ ਵੀ ਬੁੱਧਵਾਰ ਦੀ ਪਈ ਆ ਤੇ ਅੱਜ ਐਤਵਾਰ ਆ ਤੇ ਕਾਫੀ ਜ਼ਿਆਦਾ ਗੰਦੀ ਹੋਈ ਪਈ ਸੀ। ਕੁਝ ਕੁ ਸੀਮੈਂਟ ਉੱਪਰ ਮਤਲਬ ਰੁੜਿਆ ਹੋਇਆ ਸੀ, ਮੱਖੀਆਂ ਨੇ ਗੰਦ ਪਾਇਆ ਸੀ, ਕੁਝ ਕੁ ਤੇ ਘੱਟਾ ਪਿਆ ਸੀ, ਉਹ ਮੈਂ ਸਾਰੀ ਸਾਫ਼ ਕਰਦੀ ਪਈ ਸੀ। ਇੰਨਾ ਜ਼ਿਆਦਾ ਗੰਦ ਮੱਚਿਆ ਹੋਇਆ ਸੀ ਨਾ ਮਸ਼ੀਨ ਦੇ ਉੱਤੇ, ਫਿਰ ਮੈਂ ਇੱਕ ਕੂਚਾ ਲੈ ਕੇ ਉਹਨੂੰ ਚੰਗੀ ਤਰ੍ਹਾਂ ਸਾਫ਼ ਕੀਤਾ। ਵੈਸੇ ਤਾਂ ਨੀਚੇ ਤਾਂ ਕਵਰ ਹੀ ਸੀ, ਉੱਪਰ ਕਵਰ ਨਹੀਂ ਆਇਆ, ਕਵਰ ਦੀ ਜਿੱਪ ਟੁੱਟੀ ਹੋਈ ਹੈ, ਤਾਂ ਕਰਕੇ ਕਵਰ ਦਿੱਤਾ ਨਹੀਂ ਗਿਆ ਪੂਰਾ। ਤੇ ਕੁਝ ਕੁ ਅਸੀਂ ਵੀ ਧਿਆਨ ਨਹੀਂ ਦਿੱਤਾ, ਕਿਉਂਕਿ ਫਿਰ ਘਰ ਦੇ ਕੰਮਾਂ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਹੋਈਦਾ, ਇੰਨੇ ਪਾਸੇ ਧਿਆਨ ਨਹੀਂ ਦਿੱਤਾ ਜਾਂਦਾ। ਤੇ ਮਿਸਤਰੀ ਆਪਣੇ ਆ ਗਏ ਸੀ। ਇੱਕ ਆਪਾਂ ਦਿਹਾੜੀ ਵਾਲਾ ਬੰਦਾ ਲਾਇਆ, ਦੋ ਆਪਾਂ ਮਿਸਤਰੀ ਲਾਇਆ। ਬਾਥਰੂਮਾਂ ਦੇ ਵਿੱਚ ਅੱਜ ਫਰਸ਼ ਪਾਉਣਗੇ ਤੇ ਇੱਕ ਮਤਲਬ ਉੱਧਰੋਂ ਨੀਆਂ ਨੂੰਆਂ ਪੱਟਣ ਦੇ ਆ, ਉਹ ਸਾਰਾ ਮਤਲਬ ਕਿੰਨਾ ਜ਼ਿਆਦਾ ਖਲਾਰਾ ਪਿਆ, ਉਹ ਚੱਕਣਾ ਵਾ। ਤੁਹਾਨੂੰ ਪਤਾ ਢਾਰਾ, ਮਤਲਬ ਉੱਥੇ ਢਾਰਾ ਵੀ ਆ, ਇੱਟਾਂ ਦਾ ਖਲਾਰਾ, ਬਹੁਤ ਕੁਝ, ਮਤਲਬ ਇੰਨਾ ਜ਼ਿਆਦਾ ਖਲਾਰਾ ਪਿਆ। ਤੇ ਇੱਥੇ ਮੰਮੀ ਦੇ ਸੀ ਭਾਂਡੇ ਧੋਣ ਤੇ ਮੈਂ ਆਪਣੀ ਜਿਹੜੀ ਮਸ਼ੀਨ ਸੀ ਉਹ ਸਾਫ਼ ਕਰਨ ਦੀ। ਕੱਪੜਿਆਂ ਦੇ ਢੇਰ ਲੱਗੇ ਹੋਏ ਸੀ ਜਿੱਦਣ ਦੇ ਬੁੱਧਵਾਰ ਦੇ ਧੋਤੇ ਧੋਤੇ, ਉਸ ਤੋਂ ਬਾਅਦ ਟਾਈਮ ਹੀ ਨਹੀਂ ਲੱਗਾ, ਕਿਉਂਕਿ ਵੀ ਸ਼ੁੱਕਰਵਾਰ ਆਪਾਂ ਸਮਾਨ ਰੱਖਦੇ, ਕੱਲ੍ਹ ਵੀ ਟਾਈਮ ਨਹੀਂ ਸੀ, ਸ਼ਨੀਵਾਰ ਤੇ ਫਿਰ ਅੱਜ ਐਤਵਾਰ। ਮੈਨੂੰ ਇਹ ਸੀ ਕਿ ਕੱਪੜਾ ਤਾਂ ਕੋਈ ਪਾਉਣ ਨੂੰ ਲੱਭਣ ਨਹੀਂ ਦਿਆ, ਇੰਨੇ ਦਿਨ ਹੋ ਗਏ। ਵੈਸੇ ਮੈਂ ਇੰਨੇ ਦਿਨਾਂ ਬਾਅਦ ਕਦੀ ਕੱਪੜੇ ਨਹੀਂ ਧੋਤੇ, ਪਰ ਮਜਬੂਰੀ ਨੂੰ ਧੋਣੇ ਪਏ।
ਕਿਉਂਕਿ ਫਿਰ ਪਾਉਣ ਨੂੰ ਫਿਰ ਉਨੇ ਕੁ ਹੁੰਦੇ ਆ ਘਰ ਵਾਲੇ ਕੱਪੜੇ। ਇੱਕ ਤਾਂ ਹੈ ਗਰਮੀ ਆ ਕਿ ਜਿਹੜੇ ਲੜਦੇ ਨਹੀਂ ਕੱਪੜੇ, ਕੂਲੇ ਕੂਲੇ ਕੱਪੜੇ, ਉਹ ਆਪਾਂ ਸਾਰੇ ਮਤਲਬ ਮੰਦੇ ਮੰਦੇ ਕਰਕੇ ਬੱਚਿਆਂ ਨੇ ਵੀ ਸੁੱਟੇ, ਸਰਦਾਰ ਜੀ ਹੋਣਾਂ ਨੇ ਵੀ ਸੁੱਟੇ, ਉਹ ਵੀ ਲੱਗੇ ਹੋਏ ਸੀ ਉੱਧਰ ਕੰਧਾਂ ਕੁੰਧਾਂ ਢੋਣ, ਥੋੜ੍ਹੀਆਂ ਬਹੁਤੀਆਂ ਰਹਿੰਦੀਆਂ ਸੀ। ਅਤੇ ਚਾਹ ਪਾਣੀ ਆਪਾਂ ਇੱਕ ਵਾਰੀ ਪਿਆ ਦਿੱਤਾ ਸੀ, ਹੁਣ ਬਸ ਰੋਟੀ ਸਬਜ਼ੀ ਦਾ ਕਰਨਾ ਵਾ। ਅਤੇ ਆਲੂ ਉਬਾਲਣੇ ਧਰ ਕੇ ਆਈ ਹਾਂ ਅਤੇ ਹਲੇ ਆਟਾ ਗੁੰਨਣਾ ਵਾ। ਮੈਨੂੰ ਇਹ ਸੀ ਕਿ ਜਿਹੜੇ ਮਸ਼ੀਨ ਦੇ ਵਿੱਚ ਕੱਪੜੇ ਪਾਉਣੇ ਆ ਉਹ ਪਾ ਲਵਾਂ ਅਤੇ ਫਿਰ ਹੋਰ ਕੋਈ ਕੰਮ ਕਰਾਂ। ਤੁਸੀਂ ਦੇਖੋਗੇ ਤਾਂ ਇੰਨੇ ਜ਼ਿਆਦਾ ਢੇਰ ਲੱਗੇ ਹੋਏ ਨਾ, ਅਤੇ ਇੱਥੇ ਮੈਨੂੰ ਤਾਂ ਕੋਈ ਬਾਲਟੀ ਵੀ ਨਹੀਂ ਸੀ ਲੱਭਣ ਡਈ, ਕਿਉਂਕਿ ਫਿਰ ਮੈਨੂੰ ਕੱਪ ਨਾਲ ਹੀ ਧੋਣੀ ਪਈ ਮਸ਼ੀਨ ਲਾਗੇ। ਵੈਸੇ ਟੂਟੀ ਚੱਲਣ ਦੀ ਤਾਂ ਹੀ ਮੈਥੋਂ ਸਾਫ਼ ਸੁਥਰਾ ਕੀਤਾ ਸੀ ਥਾਂ। ਮੇਰੀ ਆਵਾਜ਼ ਤੁਹਾਨੂੰ ਹੋਰ ਤਰ੍ਹਾਂ ਦੀ ਆਉਂਦੀ ਕਿਉਂਕਿ ਮੇਰਾ ਨਾ ਗਲਾ ਬਹੁਤ ਜ਼ਿਆਦਾ ਬੈਠਾ ਪਿਆ ਵਾ, ਪਤਾ ਨਹੀਂ ਕੀ ਚੱਕਰ ਆ। ਉਂਝ ਵੀ ਮਤਲਬ ਸਾਰਾ ਦਿਨ ਕੰਮ ਕਰਦੇ ਰਹੀਦਾ, ਥੱਕ ਜਾਈਦਾ ਅਤੇ ਐਡੀਟਿੰਗ ਵੀ ਲੇਟ ਹੋ ਜਾਂਦੀ। ਇਸ ਕਰਕੇ ਮੈਂ ਰਾਤ ਨੂੰ ਬਾਰਾਂ ਵਜੇ ਬੈਠ ਕੇ ਐਡੀਟਿੰਗ ਕਰਦੀ ਹਾਂ। ਤੁਹਾਨੂੰ ਪਤਾ ਇਸ ਟਾਈਮ ਨੀਂਦ ਬਹੁਤ ਜ਼ਿਆਦਾ ਆਉਂਦੀ ਹੁੰਦੀ ਆ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਐਡੀਟਿੰਗ ਹੋ ਹੀ ਜਾਵੇ। ਅਤੇ ਇੱਥੇ ਬਸ ਆਪਾਂ ਮਸ਼ੀਨ 'ਚ ਹੁਣ ਪਾਣੀ ਪਾਉਣਾ ਵਾ। ਅਤੇ ਪਲੀਜ਼ ਜਿਹੜੇ ਮੇਰੇ ਚੈਨਲ 'ਤੇ ਨਵੇਂ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਅਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੱਪੜੇ ਪਾ ਕੇ ਉਸ ਤੋਂ ਬਾਅਦ ਮੈਂ ਹਲੇ ਆਟਾ ਗੁੰਨਣਾ ਵਾ, ਆਪਣੇ ਗੰਢੇ ਕਟਰ ਵਗੈਰਾ ਕਰਨੇ ਆ ਅਤੇ ਆਲੂ ਮੈਂ ਉਬਲਣੇ ਧਰ ਦਿੱਤੇ ਸੀ। ਅੱਜ ਆਪਾਂ ਬਣਾਵਾਂਗੇ ਆਲੂ ਨਿਊਟਰੀ। ਚਾਹ ਤਾਂ ਇੱਕ ਵਾਰੀ ਆਪਣੀ ਸਵੇਰੇ ਬਣ ਜਾਂਦੀ ਆ, ਮਤਲਬ ਪੰਜ ਸਾਢੇ ਪੰਜ ਵਜੇ, ਇੱਕ ਵਾਰੀ ਫੇਰ ਅੱਠ ਵਜੇ ਬਣਦੀ ਆ ਜਦੋਂ ਮਿਸਤਰੀ ਆਉਂਦੇ ਆ, ਅਤੇ ਫਿਰ ਉਸ ਤੋਂ ਬਾਅਦ ਬਣਦੀ ਆ ਰੋਟੀ ਖਾਣ ਤੋਂ ਪਹਿਲਾਂ ਗਿਆਰਾਂ ਸਾਢੇ ਗਿਆਰਾਂ ਵਜੇ, ਅਤੇ ਫਿਰ ਇੱਕ ਵਜੇ ਰੋਟੀ ਪੱਕਦੀ ਆ। ਅਤੇ ਸਾਰੀ ਦਿਹਾੜੀ ਬਸ ਇੱਦਾਂ ਹੀ ਚਾਹ ਬਣਾ ਲਈ, ਕਦੀ ਮਤਲਬ ਕੁਝ ਕਰ ਲਿਆ। ਅਤੇ ਇੱਕ ਤੁਹਾਨੂੰ ਪਤਾ ਹੁਣ ਉੱਥੇ ਛੋਟੀ ਜਿਹੀ ਜਗ੍ਹਾ ਦੇ ਵਿੱਚ ਸਾਰਾ ਸਮਾਨ ਸੈੱਟ ਕਰਕੇ ਰੱਖਿਆ ਵਾ, ਖਿਲਾਰਾ ਵੀ ਕਿੰਨਾ ਪੈ ਜਾਂਦਾ, ਉਹ ਵੀ ਚੱਕਣਾ ਧਰਨਾ ਹੁੰਦਾ ਵਾ, ਕਈ ਕੁਛ ਕਰਨਾ ਹੁੰਦਾ। ਤੁਹਾਨੂੰ ਪਤਾ ਸਫਾਈਆਂ, ਫਿਰ ਜਿੰਨਾ ਚਿਰ ਸਫਾਈ ਨਾ ਹੋਵੇ ਉਨਾ ਚਿਰ ਰੋਟੀ ਪਾਣੀ ਬਣਾਉਣ ਨੂੰ ਦਿਲ ਵੀ ਨਹੀਂ ਕਰਦਾ। ਚਲੋ ਅੱਜ ਵਾਸ਼ਿੰਗ ਮਸ਼ੀਨ 'ਤੇ ਵੀ ਸਫਾਈ ਹੋ ਗਈ, ਕਿਉਂਕਿ ਇੱਥੇ ਵੀ ਬਹੁਤ ਗੰਦ ਮੱਚਿਆ ਹੋਇਆ ਸੀ। ਅਤੇ ਬਾਲਟੀ ਤਾਂ ਮੈਨੂੰ ਲੱਭੀ ਨਹੀਂ, ਬਾਲਟੀ ਉਹਨਾਂ ਨੇ ਲਈ ਹੋਈ ਸੀ ਉੱਧਰ ਪਾਣੀ ਪੂਣੀ ਪਾਉਣ ਨੂੰ ਬੰਦਿਆਂ ਨੇ, ਇਸ ਕਰਕੇ ਮੈਂ ਫਿਰ ਡਿੱਕੀ ਨਾਲ ਹੀ ਪਾਣੀ ਚਲਾਉਣ ਲੱਗ ਪਈ। ਮੈਂ ਪਹਿਲਾਂ ਛੱਡਣ ਲੱਗੀ ਸੀ ਮੋਟਰ, ਬਟ ਉਹ ਪਤਾ ਸੈੱਟ ਕਰਦੇ ਪਏ ਸੀ ਮੋਟਰ ਦੇ ਉੱਪਰ ਨਾ ਚਾਰ ਦੀਵਾਰੀ 'ਚ ਵਲਣ ਦਿਆ ਸੀ, ਉਹਨੂੰ ਢੱਕਣਾ ਸੀ, ਉਹਦੀ ਤਾਰ ਵਗੈਰਾ ਸੈੱਟ ਕਰਨ ਦੇ। ਫਿਰ ਮੈਂ ਮੋਟਰ ਰਹਿਣ ਦਿੱਤੀ। ਮੈਨੂੰ ਇਹ ਸੀ ਕਿ ਚੱਲ ਜਿੰਨੇ ਚਿਰ ਨੂੰ ਮੋਟਰ ਚੱਲਣੀ ਉਨੇ ਚਿਰ ਨੂੰ ਐਵੇਂ ਪਾਣੀ ਪਾ ਕੇ ਅਤੇ ਫਿਰ ਮੈਂ ਉਨੇ ਚਿਰ ਨੂੰ ਕੱਪੜੇ ਧੁੱਪ ਜਾਣੇ। ਇੰਨੇ ਜ਼ਿਆਦਾ ਕੱਪੜੇ ਸੀ, ਦੇਖੋ ਮੈਂ ਕਿੰਨੇ ਸਿੱਟਣੇ ਵਿੱਚ। ਵੈਸੇ ਮੈਂ ਸਾਰੇ ਇੱਕੇ ਵਾਰੀ ਸਿੱਟ ਦਿੰਦੀ ਹੁੰਦੀ ਹਾਂ, ਕਿਉਂਕਿ ਇੱਕ ਗੇੜੇ ਇੱਕ ਗੇੜਾ ਜਿਹੜਾ ਵਾ ਉਹ ਮਤਲਬ ਤਿੰਨ ਚਾਰ ਗੇੜੇ ਦਵਾ ਲੈਂਦੀ ਹੁੰਦੀ ਹਾਂ ਇੱਕ ਪੂਰ ਨੂੰ, ਇੱਕ ਪੂਰ ਪਾ ਕੇ ਅਤੇ ਤਿੰਨ ਚਾਰ ਗੇੜੇ ਦਵਾ ਕੇ ਧੁੱਪ ਜਾਂਦੇ ਨੇ ਨਾ। ਅਤੇ ਵੈਸੇ ਮੈਂ ਬਾਹਰ ਵੀਡੀਓ ਨਹੀਂ ਬਣਾਈ ਉਦੋਂ, ਮੈਂ ਮਤਲਬ ਸਬਜ਼ੀ ਵਗੈਰਾ ਨੂੰ ਤੜਕਾ ਲਗਾ ਕੇ ਫਿਰ ਮੈਂ ਕੱਪੜੇ ਹੰਗਾਲ ਕੇ ਅਤੇ ਬਾਹਰ ਮੰਜਿਆਂ 'ਤੇ ਸੁੱਕਣੇ ਪਾਉਣੇ ਪਏ, ਕਿਉਂਕਿ ਜਿਹੜੀਆਂ ਆਪਣੀਆਂ ਤਾਰਾਂ ਸੀ ਉਹ ਤਾਂ ਪਰਲੇ ਕੋਠੇ ਨਾਲ ਬੱਝੀਆਂ ਹੋਈਆਂ ਸੀ, ਕੋਠਾ ਆਪਣਾ ਸਾਰਾ ਢੱਕ ਗਿਆ। ਇਸ ਕਰਕੇ ਹੁਣ ਤਾਰ ਤਾਂ ਕਿਸੇ ਪਾਸੇ ਨਹੀਂ ਰਹਿ ਗਈ, ਥਾਂ ਹੀ ਨਹੀਂ ਹੈਗਾ ਕਿਤੇ ਤਾਰ ਬੰਨ੍ਹਣ ਨੂੰ। ਅਤੇ ਬਸ ਹੁਣ ਮੰਜਿਆਂ 'ਤੇ ਕੱਪੜੇ ਪਾ ਪਾ ਸੁਕਾ ਲਈਦੇ ਆ। ਇੰਨਾ ਕਿ ਸੁਕਾਉਣ ਵਾਲੀ ਮਸ਼ੀਨ ਦੇ ਵਿੱਚ ਇੱਕ ਗੇੜਾ ਦੇ ਲਈਏ ਨਾ ਅਤੇ ਕਾਫੀ ਜ਼ਿਆਦਾ ਕੱਪੜੇ ਸੁੱਕ ਜਾਂਦੇ ਆ, ਅਤੇ ਧੁੱਪ ਵੀ ਬਹੁਤ ਹੁੰਦੀ ਆ, ਉਹ ਤਾਂ ਪਾਉਂਦਿਆਂ ਪਾਉਂਦਿਆਂ ਬਸ ਸੁੱਕ ਜਾਂਦੇ ਆ ਉਹ। ਜਿੰਨੇ ਚਿਰ ਨੂੰ ਆਪਾਂ ਪਾ ਕੇ ਆਈਦਾ ਅਤੇ ਹੋਰ ਪੂਰ ਖੜੀਦਾ, ਉਨੇ ਚਿਰ ਨੂੰ ਪਹਿਲੇ ਸੁੱਕ ਜਾਂਦੇ ਆ। ਅਤੇ ਇਵੇਂ ਬਸ ਮੈਂ ਦਸਾਂ ਪੰਦਰਾਂ ਮਿੰਟਾਂ ਦੇ ਅੰਦਰ ਅੰਦਰ ਕੱਪੜੇ ਸੁਕਾ ਕੇ ਅਤੇ ਜੋੜ ਕੇ ਰੱਖ ਵੀ ਲਏ ਸੀ। ਉਹ ਮੈਂ ਸਬਜ਼ੀ ਨੂੰ ਤੜਕਾ ਲਗਾ ਕੇ ਅਤੇ ਫਿਰ ਹੀ ਮਤਲਬ ਸੁਕਾਏ ਸੀ ਕੱਪੜੇ। ਪਹਿਲਾਂ ਮੇਰਾ ਟਾਈਮ ਨਹੀਂ, ਮੈਨੂੰ ਇਹ ਹੁੰਦਾ ਕਿ ਮੇਰਾ ਆਹ ਵੀ ਕੰਮ ਹੋ ਜੇ, ਆਹ ਵੀ ਕੰਮ, ਫਿਰ ਨਾ ਰੋਟੀ ਪਾਣੀ ਨੂੰ ਲੇਟ ਹੋ ਜਾਂਦਾ ਵਾ। ਕਈ ਵਾਰੀ ਦੋ ਵੀ ਵੱਜ ਜਾਂਦੇ ਆ, ਢਾਈ ਵੀ ਵੱਜ ਜਾਂਦੇ ਆ, ਫਿਰ ਇੱਦਾਂ ਚੰਗੇ ਨਹੀਂ ਲੱਗੀਦਾ। ਰੋਟੀ ਪਾਣੀ ਦਾ ਜਿਹੜਾ ਕੰਮ ਹੈ ਉਹ ਪਹਿਲਾਂ ਕਰਨਾ ਚਾਹੀਦਾ। ਅਤੇ ਇੱਥੇ ਮੈਂ ਗਈ ਸੀ ਕਿਚਨ ਦੇ ਵਿੱਚ, ਇੱਥੇ ਲੱਗ ਪਈ ਸੀ ਮੈਂ ਸਬਜ਼ੀ ਨੂੰ ਤੜਕਾ ਲਗਾਉਣ। ਤੁਹਾਨੂੰ ਪਤਾ ਬੈੱਡ ਦੇ ਉੱਪਰ ਹੀ ਆਪਾਂ ਸਾਰਾ ਸਮਾਨ ਵਗੈਰਾ ਰੱਖਿਆ ਹੋਇਆ ਵਾ ਅਤੇ ਗੈਸ ਵੀ ਉੱਥੇ ਰੱਖਿਆ, ਅਤੇ ਫਿਰ ਮੈਂ ਫੋਨ ਟਰਾਈਪੋਡ 'ਤੇ ਨਹੀਂ ਲਗਾਇਆ, ਸਾਹਮਣੇ ਹੀ ਲਗਾ ਕੇ ਰੱਖ ਲਿਆ ਅਤੇ ਬੈੱਡ 'ਤੇ ਬੈਠ ਕੇ ਹੀ ਆਪਾਂ ਤੜਕਾ ਲਗਾਉਣ ਲੱਗ ਪਏ। ਅਤੇ ਗੰਢੇ ਜਿਹੜੇ ਮੈਂ ਕਟਰ ਕਰਕੇ ਰੱਖ ਲਏ ਸੀ, ਮੈਂ ਉਦੋਂ ਕੋਈ ਵੀਡੀਓ ਵਗੈਰਾ ਸ਼ੂਟ ਨਹੀਂ ਕੀਤੀ ਕਿਉਂਕਿ ਬੱਚੇ ਬਹੁਤ ਤੰਗ ਕਰਦੇ, ਫਿਰ ਵੀਡੀਓ ਨਹੀਂ ਸ਼ੂਟ ਕਰਨ ਦਿੰਦੇ। ਕਿਸੇ ਵੇਲੇ ਤਾਂ ਸੁਲਤਾਨ ਨਹੀਂ ਫੋਨ ਦਾ ਖਹਿੜਾ ਛੱਡਦਾ। ਅਤੇ ਇੱਥੇ ਮੈਨੂੰ ਨਾ ਗੰਢਿਆਂ ਦਾ ਇੰਨਾ ਮਤਲਬ ਤੇਲ ਦਾ ਧੂੰਆਂ ਚੜ੍ਹਦਾ ਅਤੇ ਮੈਨੂੰ ਨਾ ਮਤਲਬ ਖਿਝ ਜਿਹੀ ਚੜ੍ਹਦੀ ਆ, ਬੜਾ ਹੋਰ ਤਰ੍ਹਾਂ ਅਜੀਬ ਜਿਹਾ ਲੱਗਦਾ ਅਤੇ ਮੈਨੂੰ ਧੂੰਆਂ ਬਹੁਤ ਚੜ੍ਹਦਾ ਵਾ, ਸਿਰ ਨੂੰ ਚੜ੍ਹ ਜਾਂਦਾ ਅਤੇ ਮਤਲਬ ਘਬਰਾਹਟ ਜਿਹੀ ਹੋਣ ਲੱਗ ਪੈਂਦੀ, ਤਾਂ ਮੈਂ ਹੋਰ ਤਰ੍ਹਾਂ ਕਰਦੀ। ਇੱਕ ਜੇ ਮੈਂ ਮੂੰਹ ਢੱਕਾਂ ਤਾਂ ਫਿਰ ਮੇਰਾ ਸਾਹ ਵੀ ਗੁੰਮ ਹੁੰਦਾ ਵਾ। ਅਤੇ ਆਪਾਂ ਨਾ ਅੱਜ ਵੀਡੀਓ ਥੋੜ੍ਹੀ ਜਿਹੀ ਸ਼ੂਟ ਕੀਤੀ ਆ ਕਿਉਂਕਿ ਇੰਨਾ ਨਾ ਟਾਈਮ ਹੀ ਨਹੀਂ ਲੱਗਦਾ। ਰੋਟੀ ਪਾਣੀ ਖਵਾ ਕੇ ਅਤੇ ਫਿਰ ਆਪਾਂ ਮਤਲਬ ਦੋ ਢਾਈ ਵਜੇ ਮੈਂ ਪੈ ਜਾਂਦੀ ਹੁੰਦੀ, ਫਿਰ ਉਸ ਤੋਂ ਬਾਅਦ ਚਾਰ ਪੰਜ ਵਜੇ ਉੱਠ ਕੇ ਅਤੇ ਚਾਹ ਬਣਾ ਕੇ ਫਿਰ ਡਿੱਗ ਜਾਂਦੀ, ਫਿਰ ਰਾਤ ਦੀਆਂ ਰੋਟੀਆਂ ਬਣਾ ਲੈਂਦੀ। ਬਸ ਇੰਨਾ ਕੁ ਕੰਮ ਹੁੰਦਾ ਵਾ। ਪਰ ਜਿਹੜਾ ਸਵੇਰੇ ਸਵੇਰ ਦੀ ਭੱਜ ਦੌੜ ਆ, ਮਤਲਬ ਚਾਰ ਪੰਜ ਘੰਟੇ, ਉਹ ਬੰਦੇ ਨੂੰ ਥਕਾ ਦਿੰਦੀ ਆ ਅਸਲ ਦੇ ਵਿੱਚ। ਇੰਨਾ ਚਿਰ ਬੈਠ ਕੇ ਪਹਿਲਾਂ ਸਬਜ਼ੀ ਨੂੰ ਤੜਕਾ ਲਗਾਓ, ਫਿਰ ਰੋਟੀਆਂ ਲਾਓ, ਆਟਾ ਗੁੰਨੋ, ਕਿੰਨਾ ਕੰਮ ਹੋ ਜਾਂਦਾ ਵਾ। ਘਰ ਦੇ ਨਿੱਕੇ ਨਿੱਕੇ ਕੰਮ ਹੀ ਨਹੀਂ ਮੁੱਕਦੇ ਜ਼ਿਆਦਾਤਰ ਸਫਾਈਆਂ ਦੇ, ਤੇ ਕਰਨਾ ਕੀ ਹੁੰਦਾ ਵਾ। ਅਤੇ ਬਸ ਢਾਈ ਵਜੇ ਤੋਂ ਬਾਅਦ 'ਚ ਫਰੀ ਹੋ ਕੇ ਫਿਰ ਡਿੱਗ ਜਾਂਦੀ ਮੈਂ, ਬਾਅਦ 'ਚ ਉੱਠਣ ਦੀ ਕੋਈ ਵਾਹ ਨਹੀਂ ਰਹਿੰਦੀ। ਅਤੇ ਇੱਥੇ ਸਰਦਾਰ ਜੀ ਹੋਣੀ ਆਏ ਸੀ ਅੰਦਰ, ਇਹ ਵੀ ਕੰਧ ਢਾਉਂਦੇ, ਇਹਨਾਂ ਦੀ ਵੀ ਹਾਲਤ ਵੇਖੋ ਕਿੰਨੀ ਖਰਾਬ ਹੋਈ ਆ। ਅਤੇ ਵੀਡੀਓ ਦੇਖਣ ਦੇ ਸੀ, ਕਹਿੰਦੇ ਚਾਲੂ ਆ, ਮੈਂ ਕਿਹਾ ਹਾਂਜੀ। ਅਤੇ ਇੱਥੇ ਪਾਣੀ ਪੀਣ ਆਏ ਸੀ ਉਹ ਠੰਡਾ, ਆਪਾਂ ਨਾ ਰੈਵਰ ਨਿਊ ਲਿਆਂਦਾ, ਉਹਦੀ ਤਾਂ ਮੈਂ ਕੋਈ ਵੀਡੀਓ ਸ਼ੂਟ ਨਹੀਂ ਕੀਤੀ। ਉਹ ਪਿਛਲੇ ਸਾ ਪਿਛਲੇ ਪਾਸੇ ਗੱਤਾ ਪਿਆ ਹੋਇਆ ਰੈਵਰ ਦਾ। ਮੇਰੇ ਨਾ ਅਸਲ ਦੇ ਵਿੱਚ ਦਿਮਾਗ 'ਚ ਯਾਦ ਹੀ ਨਹੀਂ ਰਿਹਾ ਕਿ ਮੈਂ ਰੈਵਰ ਦੀ ਵੀ ਵੀਡੀਓ ਸ਼ੂਟ ਕਰਨੀ ਹੈ। ਅਤੇ ਹੁਣ ਮੈਂ ਤੁਹਾਨੂੰ ਦਿਖਾ ਦਿੰਦੀ ਆਪਣੀ ਆਲੂ ਨਿਊਟਰੀਆਂ ਦੀ ਸਬਜ਼ੀ। ਅਤੇ ਸਾਰੇ ਜਣੇ ਪਲੀਜ਼ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ ਅਤੇ ਲਾਈਕ ਵੀ ਕਰਿਆ ਕਰੋ ਵੀਡੀਓ ਨੂੰ, ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਜਿਹੜੇ ਨਿਊ ਆਉਂਦੇ ਹੁੰਦੇ ਹੋ। ਅਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਅਤੇ ਅੱਜ ਦੀ ਵੀਡੀਓ ਮੈਂ ਜ਼ਿਆਦਾ ਤਾਂ ਨਹੀਂ ਸ਼ੂਟ ਕਰ ਪਾਈ, ਅੱਜ ਮੈਂ ਬਾਹਰੋਂ ਤੁਹਾਨੂੰ ਕੋਈ ਨਹੀਂ ਦਿਖਾਇਆ, ਉਹ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਊਂਗੀ, ਕਿਉਂਕਿ ਰਾਤ ਮੈਂ ਨਾ ਥੱਕ ਜਾਂਦੀ ਹਾਂ ਅਸਲ ਦੇ ਵਿੱਚ, ਸਵੇਰੇ ਸਵੇਰ ਦਾ ਇੰਨਾ ਕੰਮ ਹੁੰਦਾ, ਫਿਰ ਬਾਅਦ ਵਿੱਚ ਵੀਡੀਓ ਵਗੈਰਾ ਨਹੀਂ ਸ਼ੂਟ ਹੁੰਦੀ, ਰਾਤ ਨੂੰ ਕਰਨ ਦਾ ਮੌਕਾ ਹੁੰਦਾ, ਫਿਰ ਤੁਹਾਨੂੰ ਪਤਾ ਬੰਦਿਆਂ ਦੇ ਵਿੱਚ ਚੰਗੇ ਜਿਹੇ ਨਹੀਂ ਲੱਗੀਦਾ ਵੀਡੀਓ ਸ਼ੂਟ ਕਰਨ ਦਾ, ਮੈਨੂੰ ਨਾ ਅਜੀਬ ਜਿਹਾ ਲੱਗਦਾ ਵਾ। ਅਤੇ ਚਲੋ ਕੋਈ ਨਾ, ਹੁਣ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਸਾਰਾ ਕੁਝ ਦਿਖਾਵਾਂਗੇ, ਆਪਣੀਆਂ ਫਰਸ਼ਾਂ ਵਗੈਰਾ ਜਿਹੜੀਆਂ ਵੀ ਪੈ ਗਈਆਂ ਹੋਈਆਂ ਅਤੇ ਉੱਧਰੋਂ ਜਿੱਦਣ ਨੀਂਹ ਰੱਖਣੀ ਹੋਈ ਉਹ ਵੀ ਤੁਹਾਨੂੰ ਵੀਡੀਓ ਸ਼ੂਟ ਕਰਕੇ ਦਿਖਾਊਂਗੀ। ਅਤੇ ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਸੋ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਅਤੇ ਜਿਹੜੇ ਪਲੀਜ਼ ਮੇਰੇ ਚੈਨਲ 'ਤੇ ਨਿਊ ਆਉਂਦੇ ਹੁੰਦੇ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਅਤੇ ਇੱਥੇ ਆਪਣੇ ਆਲੂ ਵੀ ਰੈਡੀ ਸੀ ਅਤੇ ਨਿਊਟਰੀਆਂ ਵੀ ਰੈਡੀ ਸੀ ਅਤੇ ਤੜਕਾ ਮੇਰਾ ਭੁੱਜਣ ਦਿਆ ਸੀ। ਹੁਣ ਮੈਂ ਤੁਹਾਨੂੰ ਜਿਹੜੀ ਬਣੀ ਹੋਈ ਸਬਜ਼ੀ ਉਹ ਵੀ ਤੁਹਾਨੂੰ ਦਿਖਾਊਂਗੀ। ਐਂਡ ਤੱਕ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਅਤੇ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਆ ਕਿ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਆ ਕਰੋ ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਆ ਕਰੋ, ਕਿਉਂਕਿ ਦਸਾਂ ਮਿੰਟਾਂ ਦੀ ਵੀਡੀਓ ਹੁੰਦੀ ਹੈ, ਕੋਈ ਜ਼ਿਆਦਾ ਲੰਬੀ ਤਾਂ ਮੈਂ ਵੀਡੀਓ ਸ਼ੂਟ ਕਰ ਹੀ ਨਹੀਂ ਪਾਉਂਦੀ। ਅਤੇ ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ। Bye bye.